ਸੁਖਬੀਰ ਸਿੰਘ ਬਾਦਲ ਕੱਲ ਸ਼ਾਇਦ ਅੰਮ੍ਰਿਤਸਰ ਦੇ ਵਿੱਚ ਸੀਗੇ।
ਹੂੰ।
ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਇੱਕ ਹਸਪਤਾਲ ਦੇ ਅੰਦਰ ਹੀ ਐਸਜੀਪੀਸੀ ਮੈਂਬਰਾਂ ਦੇ ਨਾਲ ਮੁਲਾਕਾਤ ਕੀਤੀ ਹੈ। ਮਤਲਬ ਕਿ ਇਸ ਵੇਲੇ ਮਾਲਵੇ ਦੇ ਜੱਟ ਨੇ ਮਾਝੇ ਦਾ ਇਲਾਕਾ ਮੱਲਿਆ ਹੋਇਆ ਜਾ ਕੇ, ਇਸ ਕਰਕੇ ਕਿ ਜੇ ਮੰਨ ਲਓ ਅਠਾਈ ਨੇਪਰੇ ਚੜ ਜਾਂਦੀ ਆ ਤਾਂ ਗੱਡੀ ਟਰੈਕ ਤੇ ਆ ਸਕਦੀ ਹੈ।
ਹੂੰ। ਹੂੰ।
ਗਾਣੇ 'ਚ ਵੀ ਕਹਿੰਦਾ ਗੱਡੀਆਂ ਟਰੈਕ ਤੇ, ਤਾਂ ਗੱਲ ਇਹ ਆ ਕਿ ਬਈ ਹੁਣ ਇਹ ਗੱਡੀਆਂ ਟਰੈਕ ਤੇ ਆ ਸਕਦੀਆਂ।
ਹੂੰ।
ਬਾਕੀ ਤੇ ਸਾਰਾ ਕੁਝ ਹੁਣ ਤੁਸੀਂ ਦੇਖੋ ਜ਼ਿਆਦਾ ਨਹੀਂ ਹੈਗਾ।
ਹੂੰ।
ਜਿਹੜੀ ਮਤਲਬ ਕਿ ਮੈਂਬਰਸ਼ਿਪ ਲਹਿਰ ਚੱਲੀ ਹੈ, ਉਹ ਕੋਈ ਬਹੁਤ ਜ਼ਿਆਦਾ ਹਲਚਲ ਪੈਦਾ ਨਹੀਂ ਕਰ ਰਹੀ।
ਚੁੱਪ ਚਪੀਤੇ ਜੇ ਹੋ ਰਿਹਾ ਸਭ ਕੁਛ।
ਠੀਕ ਆ, ਚੱਲ ਰਹੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹੂੰ।
ਦੁਬਿਧਾ ਵੀ ਹੈ ਹੇਠਲੇ ਪੱਧਰ ਤੇ, ਕਈ ਸਵਾਲਾਤ ਵੀ ਆ।
ਹੂੰ।
ਮੈਨੂੰ ਕੱਲ ਇੱਕ ਸੱਜਣ ਨੇ ਬਾਹਰੋਂ, ਬਹੁਤ ਵੈਲ ਨੋਨ ਫੇਸ ਹੈ, ਨਾਮ ਨਹੀਂ ਲੈ ਸਕਦਾ, ਮਿਊਜ਼ਿਕ ਇੰਡਸਟਰੀ ਦਾ ਬਹੁਤ ਵੱਡਾ ਫੇਸ ਹੈ।
ਹੂੰ।
ਸਾਡੇ ਨਾਲ ਮਿਊਜ਼ਿਕ ਇੰਡਸਟਰੀ ਵਾਲੇ ਵੀ ਗੱਲ ਕਰ ਲੈਂਦੇ, ਉਹ ਵੀ ਬਹੁਤ ਕਹਿ ਲਓ ਕਿ ਠੀਕ ਆ, ਉਹਨਾਂ ਦੀਆਂ ਮਜਬੂਰੀਆਂ ਹੁੰਦੀਆਂ ਸਭ, ਪਰ ਉਹ ਬਹੁਤ ਸੋਚਦੇ ਆ ਪੰਜਾਬ ਬਾਰੇ, ਖੇਤਰੀ ਪਾਰਟੀ ਔਰ ਸਿਆਸਤ ਤੋਂ ਬਹੁਤ ਕਈ ਆਰਟਿਸਟ ਜਿਹੜੇ ਆ ਨਾ ਬਹੁਤ ਜਾਣੂ ਆ, ਮੈਂ ਹੈਰਾਨ ਰਹਿ ਜਾਂਦਾ।
ਹੂੰ। ਜੀ।
ਤਾਂ ਉਹ ਉਹਨਾਂ ਨੇ ਉਹ ਕਹਿੰਦੇ ਕਿ ਅਸੀਂ ਉਸ ਨੰਬਰ ਤੇ ਟਰਾਈ ਕੀਤਾ, ਮਿਸ ਕਾਲ ਮਾਰੀ ਜੋ ਇਹਨਾਂ ਨੇ ਦਿੱਤਾ, ਚਲੋ ਗੱਲਾਂ ਚੋਂ ਗੱਲ ਨਿਕਲੀ ਆ, ਅਕਾਲੀਆਂ ਦੇ ਨਾਲ ਹੀ ਜੋੜ ਕੇ ਰੱਖਾਂਗੇ।
ਹੂੰ।
ਤੇ ਉਹ ਕਹਿੰਦੇ ਕਿ ਭਾਈ, ਉਹ ਕਹਿੰਦੇ ਜੀ ਕਿ ਅਸੀਂ ਕਿਹਾ ਵੀ ਮੈਂਬਰਸ਼ਿਪ ਲੈਣੀ ਆ, ਉਹ ਕਹਿੰਦੇ ਜੀ ਤੁਸੀਂ ਕਾਪੀ ਲੈ ਜਾਓ ਕਾਪੀ।
ਹੂੰ। ਹੂੰ।
ਉਹ ਕਹਿੰਦੇ ਵੀ ਅਸੀਂ ਤੇ ਚਲੋ ਠੀਕ ਹੈ, ਇੱਕ ਦੋ ਆਪਦੀ ਕੋਈ ਕਟਾ ਲਵਾਂਗੇ, ਚਲੋ ਅਕਾਲ ਤਖਤ ਸਾਹਿਬ ਦਾ ਵੀ ਠੀਕ ਹੈ ਹੁਕਮ ਆ, ਅਸੀਂ ਹੁਣ ਕਾਪੀ ਕਿਤੋਂ।
ਹੂੰ। ਜੀ।
ਕਹਿੰਦੇ ਨਹੀਂ ਨਹੀਂ ਕਾਪੀ ਲੈ ਜਾਓ ਤੁਸੀਂ। ਤੇ ਉਹ ਕਹਿੰਦੇ ਵੀ ਕਾਪੀ ਜਮ੍ਹਾਂ ਕਿੱਥੇ ਕਰਾਵਾਂਗੇ ਕੱਟ ਕੇ, ਉਹ ਕੋਈ ਟਿਕਾਣਾ ਦੱਸ ਦਿਓ, ਇਹ ਗਾਂਹ ਕਿੱਥੇ ਜਮ੍ਹਾਂ ਹੋਣੀ ਆ, ਪੈਸੇ ਕਿੱਥੇ ਜਮ੍ਹਾਂ ਕਰਨੇ ਨੇ।
ਹੂੰ। ਹੂੰ। ਜੀ।
ਉਹ ਕਹਿੰਦੇ ਜੀ ਪੈਸੇ ਪੂਸੇ ਕੋਈ ਨਹੀਂ, ਤੁਸੀਂ ਕਾਪੀ ਲੈ ਜਾਓ। ਕਹਿੰਦੇ ਵੀ ਕਮਾਲ ਦੀ ਗੱਲ ਹੈ ਸਰ, ਇਹ ਇਦਾਂ ਦੀ ਗੱਲ ਮੈਨੂੰ ਕੱਲ ਇੱਕ ਮਿਊਜ਼ਿਕ ਇੰਡਸਟਰੀ ਦੇ ਆਰਟਿਸਟ ਬੰਦੇ ਨੇ ਦੱਸੀ ਹੈ ਜੀ।
ਮਤਲਬ ਇੱਕ ਟਿਕਟ ਦੀ ਥਾਂ 'ਤੇ ਕਾਪੀਆਂ ਪੂਰੀਆਂ। ਜੀ ਜੀ ਜੀ।
ਆ ਤੁਸੀਂ ਵੀ ਟਰਾਈ ਕਰ ਲਿਓ, ਤੁਸੀਂ ਨੰਬਰ ਲੈ ਕੇ ਤੇ ਤੁਸੀਂ ਪੁੱਛ ਲਿਓ ਉਹਨਾਂ ਨੂੰ ਸਵਾਲ। ਤੇ ਉਹ ਕਹਿੰਦੇ ਜੀ ਗੱਲ ਹੀ ਗੋਲਮੋਲ ਕਰ ਗਏ, ਅਸੀਂ ਚੁੱਪ ਕਰਕੇ ਬਹਿ ਗਏ।
ਮਤਲਬ ਫਿਰ ਇਸ ਹਿਸਾਬ ਨਾਲ ਤਾਂ ਫਿਰ ਸੀਰੀਅਲ ਨੰਬਰ ਮਤਲਬ ਵਧਾਏ ਜਾ ਰਹੇ ਆ, ਇਹੀ ਕਹਿ ਸਕਦੇ ਹਾਂ ਆਪਾਂ।
ਨਹੀਂ ਨਹੀਂ, ਮਤਲਬ ਕਿ ਹਾਲੇ ਕੁਝ ਚੀਜ਼ਾਂ ਦਾ ਜਵਾਬ ਨਹੀਂ ਆਇਆ ਸ਼ਾਇਦ।
ਹੂੰ।
ਜੇ ਆਮ ਬੰਦਾ ਪੁੱਛਦਾ ਕਿ ਇਹ ਗਾਂਹ ਚੀਜ਼ ਦਾ ਕੀ ਬਣੇਗਾ, ਤਾਂ ਮਤਲਬ ਕਿ ਹੇਠਲੇ ਪੱਧਰ ਤੇ ਇਸ ਚੀਜ਼ ਨੂੰ ਲੈ ਕੇ ਵੀ ਦੁਬਿਧਾ।
ਜੀ।
ਤਾਂ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਵੀ ਇਹਦਾ ਜਿਹੜਾ ਅੱਗੇ ਸ਼ੋਰ ਸੀਗਾ, ਖਾਸ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਮੈਟਰ ਦਾ, ਭਰਤੀ ਮੁਹਿੰਮ ਦਾ, ਕਿਉਂਕਿ ਤੇ ਸਟਾਰਟਿੰਗ ਹੋ ਹੀ ਗਈ, ਲੱਗ ਜੂ ਪਤਾ।
ਹੂੰ। ਜੀ।
ਤੇ ਥਰਡ ਚੀਜ਼ ਜਿਹੜੀ ਸੀ ਜਥੇਦਾਰਾਂ ਦੀ ਨਿਯੁਕਤੀ, ਉਹ ਮਾਮਲਾ ਥੋੜਾ ਜਿਹਾ ਹੁਣ ਕਹਿ ਲਓ ਕਿ ਠੰਡਾ ਹੋਇਆ।
ਹੂੰ।
ਤਾਂ ਇੱਕੋ ਇੱਕ ਰਹਿ ਗਿਆ ਕਿ ਜਿਹੜਾ ਬਾਬਾ ਹਰਨਾਮ ਸਿੰਘ ਧੁੰਮਾ ਆਪਣਾ ਬਹੁਤ ਰਸੂਖ ਰੱਖਦੇ ਸਨ ਬਾਦਲ ਫੈਮਿਲੀ ਦੇ ਨਾਲ, ਉਹ ਗਰਮ ਹੋ ਗਏ।
ਜੀ। ਹੂੰ ਹੂੰ ਹੂੰ।
ਉਹ ਕਹਿੰਦੇ ਉਹਨਾਂ ਨੇ ਅੱਗੇ ਵੀ ਇਕੱਠ ਸੱਦਿਆ, ਇਕੱਠ ਕੋਈ ਬਹੁਤਾ ਵੱਡਾ ਨਹੀਂ ਸੀ, ਬਹੁਤ ਵਿਸ਼ਾਲ ਨਹੀਂ ਸੀਗੇ, ਪਰ ਇਕੱਠ ਤੇ ਇਕੱਠ ਹੁੰਦੇ ਆ।
ਜੀ। ਹੂੰ। ਜੀ।
ਗੱਲ ਇਹ ਆ ਕਿ ਇਹ ਪਤਾ ਲੱਗਾ ਕੱਲ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਬਾਬਾ ਧੁੰਮਾ ਨੂੰ ਮਨਾਉਣ ਦਾ ਯਤਨ ਕੀਤਾ ਹੈ, ਅੰਦਰ ਦੀ ਖਬਰ ਇਹ ਆ।
ਹੂੰ। ਜੀ।
ਪਰ ਬਾਬਾ ਧੁੰਮਾ ਨੇ ਆਖਿਆ ਕਿ ਨਹੀਂ, ਵਿਰੋਧ ਹੋਏਗਾ ਹੋਏਗਾ।
ਹੂੰ।
ਇਹਨਾਂ ਨੂੰ ਇਹ ਹੈ ਕਿ ਇੱਕ ਵਾਰੀ ਬਜਟ ਪਾਸ ਹੋ ਗਿਆ ਫਿਰ ਨਹੀਂ ਲਈਦੇ, ਫਿਰ ਨਹੀਂ ਲਈਦੇ, ਫਿਰ ਇੱਕੋ ਇੱਕ ਮਤਲਬ ਕਿ ਮਾਮਲਾ ਰਹਿ ਜਾਏਗਾ ਭਰਤੀ ਦਾ, ਠੀਕ ਹੈ ਨਾ ਜੀ।
ਜੀ। ਹੂੰ।
ਸੋ ਇਸ ਕਰਕੇ ਇਹ ਗੱਲ ਜਿਹੜੀ ਹੈ ਨਾ ਉਹ ਦੇਖਣਯੋਗ ਹੋਏਗੀ ਕੱਲ੍ਹ। ਬਿਲਕੁਲ ਇਹਨਾਂ ਦੀ ਗੱਲ ਦਰੁਸਤ ਆ ਕਿ ਵਿਰੋਧ ਹੋਏਗਾ ਜਾਂ ਫਿਰ ਅੱਗੋਂ ਵੀ ਇਹਨਾਂ ਦੀ ਇੱਕ ਟਾਸਕ ਫੋਰਸ ਵੀ ਹੈਗੀ ਹੈ ਨਾ ਸਰ, ਡਾਂਗੋ ਡਾਂਗੀ ਵੀ ਹੋ ਜਾਂਦੇ ਨੇ, ਕੀ ਨੌਬਤ ਉੱਥੋਂ ਤੱਕ ਪਹੁੰਚ ਜਾਏਗੀ ਜਾਂ ਫਿਰ ਕੋਈ ਨਾ ਕੋਈ ਰਾਤੋਂ ਰਾਤ ਹੱਲ ਨਿਕਲ ਆਏਗਾ।
ਸਹਿਮਤੀ ਹੋ ਸਕਦੀ ਹੈ ਜੀ। ਹੂੰ। ਜੀ। ਹੂੰ।
ਤੇ ਬਾਕੀ ਦੂਜੇ ਪਾਸੇ ਕਿਸਾਨਾਂ ਦੀ ਕੀ ਕਾਲ ਹੈ ਮੈਨੂੰ ਪਤਾ ਨਹੀਂ, ਪਰ ਇੰਟਰਸਟਿੰਗ ਹੈ ਕੱਲ ਦਾ ਦਿਨ ਜੇ ਪੰਥਕ ਰਾਜਨੀਤੀ ਦੇ ਲਿਹਾਜ਼ ਨਾਲ ਦੇਖੀਏ।
ਜੀ।
ਦਿਲਚਸਪ ਇਸ ਕਰਕੇ ਹੈ ਕਿ ਹੇਠਾਂ ਜਦੋਂ ਹੁਣ ਭਰਤੀ ਮੁਹਿੰਮ ਵਿੱਢੀ ਗਈ ਹੈ, ਕਈ ਇਲਾਕਿਆਂ 'ਚ ਮਤਲਬ ਕਿ ਜਿਹੜੇ ਇਹਨਾਂ ਦੇ ਵੱਡੇ ਨੇਤਾ ਸੀਗੇ, ਯਾਨੀ ਹਲਕੇ ਦਾ ਕਹਿ ਲਓ ਜਾਂ ਆਪਣੇ ਇਲਾਕੇ ਦਾ ਕੋਈ ਨੇਤਾ ਹੁੰਦਾ, ਉਹ ਉਧਰ ਤੁਰ ਪਿਆ।
ਹੂੰ।
ਦੂਜਾ ਕਾਡਰ ਹੈ ਜਿਹੜਾ ਉਹ ਹਾਲੇ ਦੁਵਿਧਾ 'ਚ ਹੈ ਕਿ ਜਾਈਏ ਕਿੱਧਰ ਯਾਰ, ਸੁਖਬੀਰ ਸਿੰਘ ਬਾਦਲ ਨਾਲ ਜਾਈਏ ਕਿ ਇਹਨਾਂ ਆਪਦੇ ਲੋਕਲ ਲੀਡਰ ਨਾਲ ਜਾਈਏ।
ਹੂੰ। ਜੀ। ਹੂੰ।
ਤਾਂ ਦੁਵਿਧਾ ਦਵੰਦ ਕਈ ਪਾਸੇ ਤੇ ਹੈ। ਤਾਂ ਬਾਕੀ ਹੁਣ ਦੇਖੋ ਗੱਲ ਬਿਲਕੁਲ ਦਰੁਸਤ ਹੈ ਇਹਨਾਂ ਦੀ ਕਿ ਸਾਰਾ ਘਟਨਾਕ੍ਰਮ ਜਿਹੜਾ ਹੈ ਉਹ ਦੇਖਣ ਯੋਗ ਹੋਏਗਾ ਕਿ ਕਹਾਣੀ ਕਿੱਧਰ ਨੂੰ ਤੁਰਦੀ ਹੈ ਜੀ।
ਜੀ। ਜੀ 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 ਬਿਲਕੁਲ ਬਿਲਕੁਲ ਮਿੰਟੂ ਜੀ, ਇੱਕ ਕਹਿ ਲਈਏ ਕਿ ਇੱਕ ਸੀਕ੍ਰੇਟ ਮਿਸ਼ਨ ਜਿਹੜਾ ਚੱਲ ਰਿਹਾ ਸੁਖਬੀਰ ਬਾਦਲ ਹੋਰਾਂ ਦਾ ਕਿ ਸਾਰਿਆਂ ਨੂੰ ਇਕੱਠੇ ਕਰ ਲਈਏ।
'ਸੀਕ੍ਰੇਟ ਮਿਸ਼ਨ' ਤੋਂ ਭਾਵ ਇਹ ਹੈ ਕਿ ਕੱਲ ਉਹ ਇਕਜੁੱਟਤਾ ਦਾ ਪ੍ਰਗਟਾਵਾ ਕਰਨਗੇ। ਜੇ ਉਹ ਬਜਟ ਪਾਸ ਕਰਾ ਜਾਂਦੇ ਆ ਤੇ ਇੱਕ ਇਮਤਿਹਾਨ ਚੋਂ ਗੁਜ਼ਰ ਜਾਣਗੇ, ਤੇ ਜੇ ਕੱਲ ਨੂੰ ਬਜਟ ਦੇ ਮੌਕੇ ਕੋਈ ਖੇਡ ਵਿਗੜ ਗਈ, ਖੇਡ ਖਿਲਰ ਗਈ, ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਫਿਰ ਬਸ ਕੇ ਫਿਰ ਐਂ ਆ ਮੇਰਾ ਇਸ਼ਾਰਾ ਸਮਝ ਲਓ, ਫਿਰ ਗਿਆ ਕੰਮ ਜੀ।
ਹੂੰ। ਜੀ। ਹੂੰ। ਫਿਰ ਜ਼ਿਆਦਾ ਖਿਲਰ ਸਕਦੀ ਹੈ ਫਿਰ। ਜੀ।
ਇਹ ਇਹ ਬਹੁਤ ਮਹੱਤਵਪੂਰਨ ਚੀਜ਼ਾਂ ਹੁੰਦੀਆਂ ਨੇ ਕਿ ਜਿਵੇਂ ਪ੍ਰਧਾਨਗੀ ਦਾ ਮਾਮਲਾ ਹੁੰਦਾ ਕਿ ਜਦੋਂ ਪ੍ਰਧਾਨ ਬਣਾਉਣਾ ਹੈ ਜਾਂ ਬਜਟ ਇਜਲਾਸ, ਅੰਤਰਿਮ ਕਮੇਟੀ ਦੇ ਵਿੱਚ ਤੁਹਾਡੇ ਕੋਲ ਪੂਰੀ ਤਾਕਤ ਰਹੇ, ਇਹ ਸਾਰੀਆਂ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ ਜੀ।
ਹੂੰ। ਹੂੰ। ਹੂੰ ਹੂੰ ਹੂੰ।
ਇਹ ਕੋਈ ਇਹ ਤਾਂ ਹੈ ਨਹੀਂ ਨਾ ਕੋਈ ਡਿਕਟੇਟ ਕਰਕੇ ਤਾਂ ਇਕੱਲਾ ਨਿਰਾਪੁਰਾ ਕੰਮ ਨਹੀਂ ਚੱਲਦਾ।
ਜੀ।
ਐਸਜੀਪੀਸੀ ਦਾ ਬਕਾਇਦਾ ਸੰਵਿਧਾਨ ਹੈ ਨਾ ਜੀ, ਉਸ ਦਾਇਰੇ 'ਚ ਹੀ ਤੁਹਾਨੂੰ ਚੱਲਣਾ ਪਊਗਾ।
ਬਿਲਕੁਲ। ਹੂੰ ਹੂੰ ਹੂੰ। ਜੀ ਜੀ ਮਿੰਟੂ ਜੀ, ਖੈਰ ਭੂੰਦੜ ਸਾਹਿਬ ਵੀ ਕਹਿ ਰਹੇ ਸੀਗੇ ਕਿ ਗਿਲੇ ਸ਼ਿਕਵੇ ਛੱਡੋ, ਆ ਜਾਓ ਸਾਰੇ, ਮਤਲਬ ਕੋਸ਼ਿਸ਼ ਤਾਂ ਚੱਲ ਰਹੀ ਹੈ ਕਿ ਹੂੰ।
ਹਾਂਜੀ, ਅੱਜ ਵੀ ਉਹਨਾਂ ਨੇ ਹਾਂਜੀ ਸੱਦਾ ਦਿੱਤਾ, ਪਰ ਮੇਰੇ ਖਿਆਲ ਦੇ ਨਾਲ ਚਰਨਜੀਤ ਸਿੰਘ ਬਰਾੜ ਹੋਰੀ ਉਹਨਾਂ ਦਾ ਜਵਾਬ ਦੇ ਰਹੇ ਸੀਗੇ, ਤਾਂ ਉਹਨਾਂ ਦੇ ਆਪਣੇ ਵੀ ਤਰਕ ਬੜੇ ਤਕੜੇ ਆ ਬਈ।
ਹੂੰ। ਜੀ।
ਦੇਖੋ ਹੁਣ ਅੱਗੇ ਕੀ ਬਣਦਾ, ਕਹਾਣੀ ਕਿੱਧਰ ਨੂੰ ਤੁਰਦੀ ਕੱਲ।
ਉਹ ਇੰਤਜ਼ਾਰ ਕਰਦੇ ਆ, ਚਲੋ ਕੁਛ ਤੇ ਕੱਲ੍ਹ ਨੂੰ ਸਾਫ਼ ਹੋ ਜਾਣਾ।
ਹਾਂ, ਥੋੜੇ ਇੰਤਜ਼ਾਰ ਕਾ ਮਜ਼ਾ ਲੀਜੀਏ, ਹੋਰ ਕਿਆ।
ਜੀ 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 ਗੁਰਵੀਰ ਕੌਰ ਬਰਾੜ ਜੀ ਕਹਿ ਰਹੇ ਨੇ ਕਿ ਜੇ ਖਹਿਰਾ ਸਾਹਿਬ ਕਹਿੰਦੇ ਆਪਣੀ ਪਾਰਟੀ ਭੰਗ ਨਾ ਕਰਦੇ ਤੇ ਲੋਕਾਂ ਨੇ ਸਤਾਈ ਦੇ ਵਿੱਚ ਸਪੋਰਟ ਕਰਦੇ ਨਹੀਂ ਸੀ ਉਹਨਾਂ ਦੀ। ਔਰ ਬਾਠ ਸਾਹਿਬ ਕਹਿ ਰਹੇ ਨੇ ਕਿ ਮੇਰੇ ਕੋਲ ਤਿੰਨ ਕਾਪੀਆਂ ਆਈਆਂ ਸੀ, ਕਹਿੰਦੇ ਕਿ ਮੈਂ ਸਾਰੇ ਪਿੰਡ ਦੀਆਂ ਹੀ ਭਰ ਦਿੱਤੀਆਂ ਨੇ। ਤੇ ਜੀ।
ਅੱਛਾ, ਘਰੇ ਬੈਠੇ ਨੇ ਆਪ ਹੀ ਭਰਤੀਆਂ ਨੇ ਕਿ ਜੀ ਭਰਵਾ ਦਿੱਤੀਆਂ ਨੇ।